कांग्रेस नेता और पंजाब में नेता प्रतिपक्ष प्रताप सिंह बाजवा के एक दावे पर बहुत बड़ा बवाल हो गया है।
बाजवा ने दावा किया कि पंजाब में कुल 50 बम आए थे,
जिनमें से 18 चल चुके हैं और 32 अभी भी बाकी हैं।
और इसी बयान के बाद मान सरकार बाजवा और कांग्रेस पर हमलावर है।
ਹੁਣ ਪੁਲਿਸ ਲੋਕਾਂ ਨੂੰ ਪ੍ਰੋਟੈਕਟ ਨਹੀਂ ਕਰ ਰਹੀ। ਇਸ ਟਾਈਮ 7 ਵਜੇ ਤੋਂ ਬਾਅਦ ਤੇ ਪੁਲਿਸ ਆਪਣੇ ਆਪ ਨੂੰ ਪ੍ਰੋਟੈਕਟ ਕਰਦੀ ਹੈ। ਕਾਲੀਆ ਸਾਹਿਬ ਦੇ ਅਟੈਕ ਹੋ ਕੇ ਹਟਿਆ ਤੇ ਮੈਨੂੰ ਪਤਾ ਲੱਗਾ 50 ਬੰਬ ਆਏ ਨੇ। ਮੇਰੀ ਇੱਕ ਗੱਲ ਹੋਰ ਸੁਣ ਲਓ, ਇਹ ਮਾਨ ਨੂੰ ਪਤਾ ਕਿ ਨਹੀਂ ਪਤਾ, ਮੇਰੇ ਹੋਮ ਮਿਨਿਸਟਰ ਨੂੰ, 50 ਬੰਬ ਆਏ ਨੇ, 18 ਚੱਲੇ ਨੇ, ਅਜੇ 32 ਚੱਲਣ ਵਾਲੇ ਨੇ। ਹੁਣ ਕਿਹਦੇ ਕਿਹਦੇ ਤੇ ਸਟਵਾਣਾ, ਮੈਨੂੰ ਇਸ ਗੱਲ ਦਾ ਨਹੀਂ ਇਲਮ ਇਹਨਾਂ ਦਾ।
32 ਦੇ ਅੰਕੜੇ ਨਾਲ
ਨਹੀਂ ਹੈ, 50 ਨੇ, ਚੱਲੇ 18 ਨੇ ਤੇ 32 ਰਹਿ ਗਏ।
ਅੱਜ ਸਵੇਰੇ ਪੰਜਾਬ ਵਿਧਾਨ ਸਭਾ ਦੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਜੀ ਦਾ ਬਿਆਨ ਮੈਂ ਸੁਣਿਆ ਕਿ ਜੀ ਪੰਜਾਬ ਦੇ ਵਿੱਚ 50 ਗ੍ਰਨੇਡ ਆਏ ਸੀ, ਜਿਨ੍ਹਾਂ ਚੋਂ 18 ਚੱਲ ਗਏ ਆ ਤੇ 32 ਹਲੇ ਬਾਕੀ ਆ। ਕੀ ਮਤਲਬ ਹੈ ਇਸ ਗੱਲ ਦਾ? ਕੀ ਇਹ ਮਤਲਬ ਤਾਂ ਹੈ ਨਹੀਂ ਕਿ ਤੁਹਾਨੂੰ ਪੰਜਾਬ ਦੀ ਚਿੰਤਾ ਹੈ। ਜੇ ਤੁਹਾਨੂੰ ਪੰਜਾਬ ਦੀ ਚਿੰਤਾ ਹੁੰਦੀ ਤਾਂ ਤੁਸੀਂ ਪੁਲਿਸ ਨੂੰ ਦੱਸਦੇ, ਤੁਸੀਂ ਇੰਟੈਲੀਜੈਂਸ ਦੱਸਦੇ, ਤੁਸੀਂ ਡੀਜੀਪੀ ਸਾਹਿਬ ਨਾਲ ਗੱਲ ਕਰਦੇ। ਜੇ ਨਹੀਂ ਹੈ, ਤੁਸੀਂ ਕਿਸੇ ਪੋਲੀਟੀਕਲ ਮਿਨਿਸਟਰ ਨਾਲ, ਚੀਫ ਮਿਨਿਸਟਰ ਸਾਹਿਬ ਨਾਲ ਸੰਪਰਕ ਕਰਦੇ ਕਿ ਪੰਜਾਬ ਵਿੱਚ ਇਸ ਤਰ੍ਹਾਂ ਦਾ ਹੋਇਆ ਤੇ ਮੈਨੂੰ ਖਦਸ਼ਾ ਹੈ, ਮੈਨੂੰ ਚਿੰਤਾ ਹੈ ਇਸ ਗੱਲ ਦੀ, ਤਾਂ ਸਾਨੂੰ ਤੁਹਾਡੀ ਚਿੰਤਾ ਸੱਚੀ ਲੱਗਦੀ। ਪਰ ਤੁਹਾਡੀ ਜਿਹੜੀ ਚਿੰਤਾ ਆ, ਇਹ ਸਿਰਫ ਮੀਡੀਆ ਦੇ ਰਾਹੀਂ ਪੰਜਾਬ ਵਿੱਚ ਟੈਰਰ ਪੈਦਾ ਕਰਨ ਵਾਲੀ ਆ। ਪੰਜਾਬ ਦੇ ਲੋਕਾਂ ਨੂੰ ਤੁਸੀਂ ਡਰ ਦੀ ਜ਼ਿੰਦਗੀ ਜੀਉਣ ਲਈ ਮਜਬੂਰ ਕਰ ਰਹੇ ਆ, ਜਦ ਕਿ ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਪੰਜਾਬ ਪੁਲਿਸ ਬਹੁਤ ਸਕਸ਼ਮ ਆ, ਪੰਜਾਬ ਸਰਕਾਰ ਬਹੁਤ ਚੰਗੇ ਤਰੀਕੇ ਨਾਲ ਹਰ ਸਥਿਤੀ ਨੂੰ ਮੈਨੇਜ ਕਰਨ ਦੇ ਕਾਬਿਲ ਆ। ਔਰ ਤੁਸੀਂ ਜੇ ਤੁਹਾਡੀ ਸੱਚੀ ਭਗਤੀ ਹੁੰਦੀ ਤਾਂ ਤੁਸੀਂ ਪੁਲਿਸ ਨਾਲ ਸੰਪਰਕ ਕਰਕੇ ਇਹਨਾਂ ਚੀਜ਼ਾਂ ਨੂੰ ਆਇਡੈਂਟੀਫਾਈ ਕਰਾਉਂਦੇ। ਔਰ ਦੂਜੀ ਗੱਲ, ਤੁਸੀਂ ਆਪਣੇ ਸੋਰਸਸ ਦੱਸ ਦਿਓ ਕਿ ਕਿੱਥੋਂ ਚੱਲੇ ਸੀ, ਕਿੱਥੇ ਆਏ ਸੀ, ਕਿਵੇਂ ਡਿਲੀਵਰ ਹੋਈ ਸੀ, ਜੇ ਤੁਸੀਂ ਸੱਚੀ ਪੰਜਾਬ ਨੂੰ ਪਿਆਰ ਕਰਦੇ ਆ। ਪਰ ਜਿਹੜੇ ਤੁਹਾਡੇ ਸਟੇਟਮੈਂਟ ਆ, ਉਹ ਕਿਸੇ ਵੀ ਤਰ੍ਹਾਂ ਨਾਲ ਇਹ ਨਹੀਂ ਦੱਸਦੇ ਕਿ ਤੁਸੀਂ ਪੰਜਾਬ ਨੂੰ ਪਿਆਰ ਕਰਦੇ ਆ, ਕਿਉਂਕਿ ਇਹਨਾਂ ਦਾ ਇਲਾਕਾ ਵੀ ਬਾਰਡਰ ਵਾਲਾ ਹੈ ਨਾ, ਸੋ ਇਸ ਕਰਕੇ ਇਹਨਾਂ ਨੂੰ ਜ਼ਿਆਦਾ ਜਾਣਕਾਰੀ ਹੋਣੀ ਆ ਕਿ ਕ੍ਰਾਸ ਬਾਰਡਰ ਦੇ ਕੰਮ ਜਿਹੜੇ ਆ ਕਿਸ ਤਰ੍ਹਾਂ ਹੁੰਦੇ। ਹੋ ਸਕਦਾ ਕੋਈ ਪਿਛਲੇ ਸਮਿਆਂ 'ਚ ਕੋਈ ਇਦਾਂ ਦਾ ਤਾਲੁਕਾਤ ਰਹੇ ਵੀ ਹੋਣ ਇਹਨਾਂ ਦੇ। ਔਰ ਦੂਜੀ ਗੱਲ ਹੈ ਕਿ ਕਾਂਗਰਸ ਦਾ ਇਹਨਾਂ ਨੇ ਕਿਹਾ ਕਿ ਅਸੀਂ ਉਹ ਭੁਗਤਿਆ ਸਾਰਾ ਹੀ, ਤੇ ਉਹ ਪੈਦਾ ਵੀ ਤਾਂ ਇਹਨਾਂ ਕਾਂਗਰਸ ਦਾ ਕੀਤਾ ਸੀਗਾ। ਜਿੰਨਾ ਵੀ ਪੰਜਾਬ ਦੇ ਸੰਤਾਪ ਭੁਗਤਿਆ, ਉਹ ਕਿਹਦੀ ਸੀਗੀ ਉਹ ਦਿਮਾਗ ਦੀ ਕਾਢ? ਉਹ ਸਾਰੀ ਕਾਂਗਰਸ ਦੀ ਸੀਗੀ। ਸੋ ਆਪੇ ਕੀਤਾ ਸੀ, ਆਪੇ ਇਹਨਾਂ ਕੋਲ, ਆਪੇ ਉਹਦਾ ਸ਼ਿਕਾਰ ਹੋ ਗਿਆ, ਆਪੇ ਹੁਣ ਉਹਨੂੰ ਡਰ ਜਿਹੜਾ ਉਹਦਾ ਦਿਖਾ ਰਹੇ ਆ ਕਿ ਇਸ ਤਰ੍ਹਾਂ ਪੰਜਾਬ 'ਚ ਹੋ ਗਿਆ। ਪਰ it's a very irresponsible statement. ਇੱਕ ਐਲਓਪੀ ਦੇ ਲੀਡਰ ਤੋਂ ਔਰ ਇੱਕ ਮੈਚਿਓਰਡ ਪੋਲੀਟੀਸ਼ੀਅਨ ਤੋਂ ਅਸੀਂ ਬਿਲਕੁਲ ਇਹ ਤਵੱਕੋ ਨਹੀਂ ਕਰਦੇ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਮੀਡੀਆ ਦੇ ਰਾਹੀਂ ਲੋਕਾਂ ਨੂੰ ਦੇਣਗੇ। ਤੁਹਾਨੂੰ ਪੰਜਾਬ ਦੀ ਚਿੰਤਾ ਆ, ਤੁਸੀਂ ਪੁਲਿਸ ਨਾਲ ਸੰਪਰਕ ਕਰਕੇ ਇਸ ਤਰ੍ਹਾਂ ਦੀ ਸਟੇਟ ਜਿਹੜੀ ਤੁਹਾਡਾ ਮੈਸੇਜ ਤੁਸੀਂ ਕਨਵੇ ਕਰਦੇ, ਤਾਂ ਸਾਨੂੰ ਲੱਗਦਾ ਕਿ ਤੁਹਾਡਾ ਪੰਜਾਬ ਦਾ ਕੋਈ ਪਿਆਰ ਆ। ਸੋ ਇਹ ਇਟਸ ਬਿਲਕੁਲ ਇੱਕ ਪੋਲੀਟੀਕਲ ਸਟੰਟ ਆ ਤੁਹਾਡਾ, ਔਰ ਜਿਹਦੇ ਆਧਾਰ ਤੇ ਤੁਸੀਂ ਆਪਣੀ ਸਿਆਸਤ ਨੂੰ ਚਮਕਾਉਣਾ ਚਾਹੁੰਦੇ ਹੋ। ਮੀਡੀਆ 'ਚ ਆਉਣਾ ਤੁਹਾਨੂੰ ਸ਼ੌਕ ਆ, ਤੁਸੀਂ ਗਲੈਮਰਸ ਜਿਹੜਾ ਸਟਾਈਲ ਆ ਤੁਹਾਡਾ ਕਿ ਮੀਡੀਆ ਹਰ ਵੇਲੇ ਤੁਹਾਡੇ ਇਰਦ ਗਿਰਦ ਘੁੰਮਦਾ ਰਹੇ, ਇਸ ਕਰਕੇ ਤੁਸੀਂ ਕੋਈ ਨਾ ਕੋਈ ਪੁੱਠੀ ਸਟੇਟਮੈਂਟ ਦੇ ਕੇ ਪੰਜਾਬ ਦੇ ਮੀਡੀਆ ਨੂੰ ਅਟਰੈਕਟ ਕਰਨਾ।